ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, ਤੇਤੀਵਾਂ ਅੰਕ ਹੈ ਚੜ੍ਹ ਸਿੰਘ ਨੈ ਸੋ ਸ਼ਿਕਾਰ ਤਕਾਇਆ। ਸਰਹੰਦ ਫਤਿਹ ਹੋ ਜਾਣ ਮਗਰੋਂ ਤਰਨਾ ਦਲ ਨੇ ਦੁਆਬੇ ਵੱਲ ਰੁਖ ਕੀਤਾ। ਕੋਈ ਸਿੰਘਾਂ ਦੇ ਟਾਕਰੇ ਤੇ ਨਾ ਖਲੋ ਸਕਿਆ ਤੇ ਦਲ ਨੇ ਜਲੰਧਰ ਸਣੇ ਦੁਆਬਾ ਆਪਣੇ ਕਬਜ਼ੇ ਵਿੱਚ ਕਰ ਲਿਆ। ਤਰਨਾ ਦਲ ਨੇ ਹੁਣ ਕਦ ਰੁਕਣਾ ਸੀ? ਉਹਨਾਂ ਲਾਹੌਰ ਵੱਲ ਚਾਲਾ ਮਾਰ ਦਿੱਤਾ। ਕਾਬਲੀ ਮੱਲ ਸੂਬੇਦਾਰ ਨੇ ਸ਼ਹਿਰ ਦੇ ਦਰਵਾਜ਼ੇ ਭੇੜ ਕੇ ਮਗਰ ਇੱਟਾਂ ਚਿਣਵਾ ਦਿੱਤੀਆਂ। ਸਿੰਘਾਂ ਲਾਹੌਰ ਦਾ ਸਾਰਾ ਉਦਾਲਾ ਲੁੱਟ ਲਿਆ। ਡਰਪੋਕ ਕਾਬਲੀ ਮੱਲ ਕਦ ਸਿੰਘਾਂ ਦੇ ਜੋਸ਼ ਅੱਗੇ ਟਿਕ ਸਕਦਾ ਸੀ? ਖਾਲਸੇ ਨੇ ਉਸ ਵੱਲ ਆਪਣੀਆਂ ਤਿੰਨ ਸ਼ਰਤਾਂ ਲਿਖ ਕੇ ਭੇਜੀਆਂ। ਸ਼ਹਿਰ ਦੇ ਬੁੱਚੜਾਂ ਨੂੰ ਸਜ਼ਾ ਦਿੱਤੀ ਜਾਏ, ਅੱਗੇ ਤੋਂ ਗਊ ਹੱਤਿਆ ਮੁਕੰਮਲ ਬੰਦ ਹੋਵੇ, ਪੰਥ ਦੀ ਸੇਵਾ ਹਿੱਤ ਨਜ਼ਰਾਨੇ ਭੇਟ ਕੀਤੇ ਜਾਣ। ਪਹਿਲਾਂ ਤਾਂ ਕਾਬਲੀ ਮੱਲ ਵਿਟਰਿਆ ਤੇ ਸ਼ਰਤਾਂ ਮੰਨਣ ਤੋਂ ਆਕੀ ਹੋ ਬੈਠਾ। ਸਿੰਘ ਤੁਰੰਤ ਲਾਹੌਰ ਦਾ ਦਿੱਲੀ ਦਰਵਾਜ਼ਾ ਭੰਨ ਕੇ ਸ਼ਹਿਰ ਵਿੱਚ ਦਾਖਲ ਹੋ ਗਏ ਤੇ ਲੁੱਟ ਮਚਾ ਦਿੱਤੀ। ਝੰਮਦੇ ਹੀ ਕਾਬਲੀ ਮੱਲ ਨੇ ਪੰਥ ਦੀਆਂ ਸਭ ਸ਼ਰਤਾਂ ਮੰਨ ਲਈਆਂ। ਸ਼ਹਿਰ ਦੇ ਬੁੱਚੜਾਂ ਨੂੰ ਅਸੀਂ ਆਪ ਦੰਡ ਦਿਆਂਗੇ, ਪੰਥ ਇਸ ਗੱਲੋਂ ਨਿਸ਼ਚਿੰਤ ਰਹੇ। ਤੁਸੀਂ ਨਜ਼ਰਾਨਾ ਹੁਕਮ ਕਰੋ, ਕਿੰਨਾ ਭੇਟ ਕਰੀਏ? ਕਾਬਲੀ ਮੱਲ ਨੇ ਆਪਣਾ ਵਕੀਲ ਖਾਲਸੇ ਵੱਲ ਭੇਜਿਆ। ਬਾਬੇ ਹਰੀ ਸਿੰਘ ਭੰਗੀ ਨੇ ਆਪਣਾ ਇੱਕ ਸਾਥੀ ਟੇਕ ਸਿੰਘ ਕਾਬਲੀ ਮੱਲ ਵੱਲ ਭੇਜਿਆ, ਜਿਸ ਨੇ ਹੁਣ ਲਾਹੌਰ ਹੀ ਟਿਕਣਾ ਸੀ ਤੇ ਚੜ੍ਹੇ ਮਹੀਨੇ ਕਾਬਲੀ ਮੱਲ ਤੋਂ ਪੱਕਾ ਨਜ਼ਰਾਨਾ ਵਸੂਲ ਕਰਨਾ ਸੀ। ਬੁੱਚੜਾਂ ਨੂੰ ਸਜ਼ਾ ਵੀ ਉਸ ਸਿੰਘ ਨੇ ਆਪਣੀ ਨਿਗਰਾਨੀ ਵਿੱਚ ਦਿਵਾਈ। ਕਾਬਲੀ ਮੱਲ ਰਾਹੀਂ ਲਾਹੌਰ ਹੁਣ ਖਾਲਸੇ ਅਧੀਨ ਆ ਗਿਆ ਸੀ। ਕਾਬਲੀ ਮੱਲ ਦੁਆਰਾ ਖਾਲਸੇ ਦੀ ਈਨ ਮੰਨ ਲੈਣ ਦੀ ਖਬਰ ਜਦ ਅਬਦਾਲੀ ਨੂੰ ਪੁੱਜੀ ਤਾਂ ਗੁੱਸੇ ਵਿੱਚ ਲੋਹਾ ਲਾਖਾ ਹੋ ਗਿਆ। ਸੈਂਕੜੇ ਮੈਦਾਨਾਂ ਦੇ ਜੇਤੂ ਅਬਦਾਲੀ ਦੀ ਪੰਥ ਅੱਗੇ ਸਭ ਤਾਕਤ ਹੈਂਕੜ ਧਰੀ ਧਰਾਈ ਰਹਿ ਜਾਂਦੀ ਸੀ। ਉਸਨੇ ਜਹਾਨ ਖਾਨ ਨੂੰ ਪੰਜਾਬ ਵੱਲ ਤੋਰਿਆ। ਜਹਾਨ ਖਾਨ ਹਜੇ ਸਿਆਲਕੋਟ ਹੀ ਅਪੜਿਆ ਸੀ ਕਿ ਸਿੰਘਾਂ ਨੇ ਉਸ ਨੂੰ ਘੇਰਾ ਪਾ ਲਿਆ। ਦੋਹਾਂ ਧਿਰਾਂ ਵਿੱਚ ਤਕੜੀ ਟੱਕਰ ਹੋ ਸਕਦੀ ਸੀ, ਪਰ ਸਰਦਾਰ ਚੜ੍ਹਤ ਸਿੰਘ ਦਾ ਰਾਮਜੰਗਾ ਗਰਜਿਆ। ਧੂੰਏਂ ਦੀ ਲੰਬੀ ਕਤਾਰ ਛੱਡਦੀ ਇੱਕ ਗੋਲੀ ਅਫਗਾਨਾਂ ਵੱਲ ਵਧੀ। ਜਹਾਨ ਖਾਨ ਧੜੰਮ ਦੇਣੇ ਘੋੜੇ ਤੋਂ ਡਿੱਗਿਆ। ਸੂਬੇਦਾਰ ਸਾਹਿਬ ਦੇ ਗੋਲੀ ਲੱਗ ਗਈ। ਕੋਈ ਪਠਾਨ ਬੋਲਿਆ, ਜਹਾਨਾ ਮਾਰਿਆ ਗਿਆ ਖਾਲਸਾ ਜੀ। ਸਿੰਘਾਂ ਨੇ ਵੀ ਰੌਲਾ ਪਾ ਦਿੱਤਾ ਤੇ ਤਲਵਾਰਾਂ ਧੂ ਕੇ ਅਫਗਾਨ ਲਸ਼ਕਰ ਉੱਤੇ ਟੁੱਟ ਕੇ ਪੈ ਗਏ। ਲਾਹੌਰ ਮੱਲਣ ਆਈ ਅਬਦਾਲੀ ਦੀ ਫੌਜ ਨੂੰ ਸਿਆਲਕੋਟੋਂ ਹੀ ਕਾਬਲ ਨੇੜੇ ਜਾਪਣ ਲੱਗ ਜਾਪਣ ਲੱਗਾ। ਮਰਦੇ ਪਠਾਨ ਭੱਜ ਨਿਕਲੇ। ਕੁਝ ਚਿਰ ਮਗਰੋਂ ਪਤਾ ਲੱਗਿਆ ਕਿ ਸਰਦਾਰ ਚੜ੍ਹਤ ਸਿੰਘ ਦੀ ਗੋਲੀ ਨਾਲ ਜਹਾਨ ਖਾਨ ਦਾ ਘੋੜਾ ਮਰ ਗਿਆ ਸੀ ਤੇ ਜਹਾਨ ਖਾਨ ਆਪ ਮੌਕਾ ਤਾੜ ਕੇ ਮੈਦਾਨੇ ਜੰਗ ਵਿੱਚੋਂ ਭੱਜ ਨਿਕਲਿਆ ਤੇ ਰੋਹਤਾਸਗੜ੍ਹ ਜਾ ਕੇ ਰੁਕਿਆ। ਪਾਣੀਪਤ ਸਮੇਤ ਕਿੰਨੀਆਂ ਹੀ ਜੰਗਾਂ ਵਿੱਚ ਅਬਦਾਲੀ ਦੀ ਮੂਹਰਲੀ ਕਤਾਰ ਦਾ ਸਾਥੀ ਰਿਹਾ। ਜਹਾਨ ਖਾਨ ਘੋੜੇ ਦੇ ਮਰਨ ਤੇ ਹੀ ਇੰਨਾ ਡਰ ਗਿਆ ਕਿ ਹਰਨ ਹੋ ਗਿਆ। ਜਹਾਨ ਖਾਨ ਤਾਂ ਭੱਜ ਗਿਆ, ਪਰ ਉਸ ਦਾ ਸਾਰਾ ਜੰਗੀ ਸਾਜੋ ਸਮਾਨ ਤੇ ਪਰਿਵਾਰ ਰਿਸ਼ਤੇਦਾਰ ਤਾਂ ਪਿੱਛੇ ਹੀ ਰਹਿ ਗਏ ਸਨ। ਉਹ ਸਭ ਸਿੰਘਾਂ ਦੇ ਹੱਥ ਆ ਗਏ। ਸੁਣਿਆ ਹੈ ਕਿ ਸਿੰਘ ਤਾਂ ਇੱਜ਼ਤਾਂ ਦੇ ਰਖਵਾਲੇ ਹਨ, ਇੱਕ ਜਨਾਨਾ ਆਵਾਜ਼ ਆਈ, ਜਿਸ ਨੇ ਸਰਦਾਰ ਚੜ੍ਹਤ ਸਿੰਘ ਦਾ ਧਿਆਨ ਪਿੱਛੇ ਵੱਲ ਖਿੱਚਿਆ। ਸਰਦਾਰ ਨੇ ਦੇਖਿਆ ਕਿ ਸ਼ਾਹੀ ਲਿਬਾਸ ਵਿੱਚ ਇੱਕ ਬੇਗਮ ਸੀ। ਕੌਣ ਹੋ ਤੁਸੀਂ? ਸਰਦਾਰ ਬੋਲਿਆ। ਜਹਾਨ ਖਾਨ ਦੀ ਬੇਗਮ। ਉਹ ਸ਼ਾਹੀ ਲਿਬਾਸ ਵਾਲੀ ਬੀਬੀ ਬੋਲੀ, ਮੈਂ ਤਾਂ ਸੁਣਿਆ ਹੈ ਕਿ ਸਿੰਘ ਕਿਸੇ ਦੁਸ਼ਮਣ ਦੀ ਔਰਤ ਦੀ ਇੱਜ਼ਤ ਲਈ ਵੀ ਜਾਨ ਵਾਰ ਦਿੰਦੇ ਹਨ। ਬੇਸ਼ੱਕ ਸਹੀ ਸੁਣਿਆ ਹੈ ਤੁਸੀਂ, ਸਰਦਾਰ ਚੜ੍ਹਤ ਸਿੰਘ ਬੋਲੇ। ਪਰ ਫਿਰ ਸਾਨੂੰ ਕੈਦ ਕਿਉਂ ਕੀਤਾ ਗਿਆ ਹੈ? ਤੁਹਾਨੂੰ ਫਿਕਰ ਕਰਨ ਦੀ ਉੱਕਾ ਲੋੜ ਨਹੀਂ। ਜਿਹਦੇ ਨਾਲ ਸਾਡੀ ਲੜਾਈ ਸੀ ਉਹ ਤਾਂ ਮੈਦਾਨ ਛੱਡ ਕੇ ਭੱਜ ਗਿਆ ਹੈ। ਤੁਹਾਡੇ ਨਾਲ ਸਾਡਾ ਕਾਹਦਾ ਵੈਰ? ਤੁਹਾਨੂੰ ਬਾਇੱਜ਼ਤ ਉੱਥੇ ਪਹੁੰਚਾਇਆ ਜਾਏਗਾ ਜਿੱਥੇ ਤੁਸੀਂ ਜਾਣਾ ਚਾਹੋ, ਸਰਦਾਰ ਜੱਸਾ ਸਿੰਘ ਬੋਲੇ। ਸਾਰੇ ਦਾ ਸਾਰਾ ਤੋਸ਼ਾਖਾਨਾ ਅਤੇ ਹੀਰੇ ਮੋਤੀਆਂ ਤੇ ਸੋਨੇ ਦੇ ਸਭ ਗਹਿਣੇ ਇਹਨਾਂ ਬੇਗਮਾਂ ਪਾਸ ਹੀ ਹਨ ਜਥੇਦਾਰ ਜੀ, ਇੱਕ ਸਿੰਘ ਨੇ ਸਰਦਾਰ ਜੱਸਾ ਸਿੰਘ ਨੂੰ ਦੱਸਿਆ। ਕੋਈ ਇਹਨਾਂ ਵੱਲ ਉੱਚੀ ਨਿਗਾਹ ਕਰਕੇ ਨਹੀਂ ਦੇਖੇਗਾ। ਗਹਿਣੇ ਲਾਹ ਲੈਣ ਦੀ ਗੱਲ ਤਾਂ ਦੂਰ ਰਹੀ, ਕੋਈ ਸਿੰਘ ਇਹਨਾਂ ਨੂੰ ਛੂਹੇਗਾ ਵੀ ਨਹੀਂ। ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਸਖਤ ਤਾਕੀਦ ਕੀਤੀ। ਤੁਸੀਂ ਦੱਸੋ, ਅਸੀਂ ਤੁਹਾਨੂੰ ਕਿੱਥੇ ਛੱਡ ਕੇ ਆਈਏ? ਸਰਦਾਰ ਨੇ ਜਹਾਨ ਖਾਨ ਦੀ ਬੇਗਮ ਨੂੰ ਪੁੱਛਿਆ। ਜੰਮੂ, ਅਸੀਂ ਜੰਮੂ ਜਾਣਾ ਚਾਹੁੰਦੇ ਹਾਂ, ਬੇਗਮ ਬੋਲੀ। ਸਰਦਾਰ ਚੜ੍ਹਤ ਸਿੰਘ ਆਪ ਬੇਗਮ ਤੇ ਉਸਦੇ ਸਾਰੇ ਸਾਜੋ ਸਮਾਨ ਨੂੰ ਲੈ ਕੇ ਜੰਮੂ ਵੱਲ ਤੁਰ ਪਿਆ। ਆਪਣੇ ਆਪ ਨੂੰ ਇਸ ਤਰ੍ਹਾਂ ਸਖਤ ਘੇਰੇ ਵਿੱਚ ਸੁਰੱਖਿਅਤ ਮਹਿਸੂਸ ਕਰ ਰਹੀ ਜਹਾਨ ਖਾਨ ਦੀ ਬੇਗਮ ਬੋਲ ਰਹੀ ਸੀ, ਬਿਲਕੁਲ ਸੱਚ ਕਹਿੰਦੇ ਹਨ ਸਾਡੇ ਫੌਜਦਾਰ, ਇਨ ਬਿਨ ਸਹੀ ਤਸਵੀਰ ਖਿੱਚੀ ਉਹਨਾਂ ਸਿੰਘਾਂ ਦੀ। ਇਸ ਗੱਲੋਂ ਅਫਗਾਨਾਂ ਦੀ ਸਿਫਤ ਕਰਨੀ ਵੀ ਬਣਦੀ ਹੈ ਕਿ ਉਹ ਭਾਵੇਂ ਸਿੱਖਾਂ ਦੇ ਵੈਰੀ ਸਨ ਤੇ ਇਹਨਾਂ ਨੂੰ ਦੇਖ ਸੁਖਾਂਦੇ ਨਹੀਂ ਸਨ, ਪਰ ਫਿਰ ਵੀ ਆਪਣੇ ਦੇਸ਼ ਜਾ ਕੇ ਉਹ ਸਿੰਘਾਂ ਬਾਰੇ ਬਿਲਕੁਲ ਸੱਚ ਬਿਆਨ ਕਰਦੇ ਸਨ। ਇਹੀ ਗੱਲ ਕਾਜੀ ਨੂਰ ਮੁਹੰਮਦ ਨੇ ਵੀ ਕੀਤੀ। ਉਹ ਸਿੰਘਾਂ ਨੂੰ ਸੱਗ ਕਹਿੰਦਾ ਹੋਇਆ ਵੀ ਸਿਫਤ ਕਰਨੋਂ ਨਹੀਂ ਰਹਿ ਸਕਿਆ। ਐ ਜਵਾਨ, ਜੇ ਤੈਨੂੰ ਨਹੀਂ ਪਤਾ ਤਾਂ ਸੁਣ ਲੈ ਕਿ ਹਿੰਦੁਸਤਾਨੀ ਬੋਲੀ ਵਿੱਚ ਸਿੰਘ ਸ਼ੇਰ ਨੂੰ ਕਹਿੰਦੇ ਹਨ ਤੇ ਲੜਾਈ ਦੇ ਮੈਦਾਨ ਵਿੱਚ ਇਹ ਸੱਚਮੁੱਚ ਸ਼ੇਰ ਹਨ। ਜਦ ਇਹ ਹੱਥ ਨੇਜਾ ਫੜ ਲੈਣ ਤਾਂ ਵੈਰੀ ਦਲਾਂ ਵਿੱਚ ਭਾਜੜ ਪੈ ਜਾਂਦੀ ਹੈ। ਜਦ ਨੇਜਾ ਅਸਮਾਨ ਵੱਲ ਚੁੱਕ ਦੇਣ ਤਾਂ ਸਮਝੋ ਪਹਾੜਾਂ ਨੂੰ ਵੀ ਚੀਰ ਜਾਣਗੇ। ਵੈਰੀ ਦੀ ਜਾਨ ਤਾਂ ਇਹ ਕਮਾਨ ਦਾ ਚਿੱਲਾ ਚੜਾਉਂਦਿਆਂ ਹੀ ਕੱਢ ਲੈਂਦੇ ਹਨ ਤੇ ਜਦ ਤੀਰ ਛੱਡਣ ਲਈ ਚਿੱਲਾ ਖਿੱਚ ਕੇ ਕੰਨ ਤੱਕ ਲੈ ਜਾਣ ਤਾਂ ਸਾਰੇ ਦੁਸ਼ਮਣ ਦਲ ਨੂੰ ਕਾਂਬਾ ਛਿੜ ਜਾਂਦਾ ਹੈ। ਜੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਤਾਂ ਇਹਨਾਂ ਨਾਲ ਲੜ ਚੁੱਕੇ ਗਾਜ਼ੀਆਂ ਨੂੰ ਪੁੱਛ ਕੇ ਦੇਖ ਲਓ। ਕਿਰਦਾਰ ਐਸਾ ਕਿ ਜਨਾਨੀ ਭਾਵੇਂ ਜਵਾਨ ਹੈ ਭਾਵੇਂ ਬੁੱਢੀ ਨੂੰ ਬੁੱਢੀਏ ਕਹਿ ਕੇ ਬੁਲਾਉਂਦੇ ਹਨ। ਇਹਨਾਂ ਦੀ ਬੋਲੀ ਵਿੱਚ ਬੁੱਢੀ ਵਡੇਰੀ ਉਮਰ ਵਾਲੀ ਤੀਵੀਂ ਨੂੰ ਆਖਦੇ ਹਨ। ਬਾਬੇ ਨੂੰ ਜਹਾਨ ਖਾਨ ਦੀ ਬੇਗਮ ਦੇ ਬੋਲਾਂ ਤੋਂ ਕਾਜੀ ਨੂਰ ਮੁਹੰਮਦ ਦੀ ਯਾਦ ਆ ਗਈ ਸੀ।
ਜਹਾਨ ਖਾਨ ਨਾਲ ਭੇਜੀ ਫੌਜ ਪਿੱਛੇ ਕਾਬਲ ਵੱਲ ਭੱਜੀ ਭੱਜੀ ਆਉਂਦੀ ਦੇਖ ਕੇ ਅਬਦਾਲੀ ਨੂੰ ਸੰਨ ਕੱਪੜੀ ਅੱਗ ਲੱਗ ਗਈ। ਉਸ ਨੇ ਆਪ ਪੰਜਾਬ ਉੱਤੇ ਚੜ੍ਹਾਈ ਦਾ ਮਨ ਬਣਾ ਲਿਆ। ਅਬਦਾਲੀ ਦਾ ਪੰਜਾਬ ਵੱਲ ਆਉਣਾ ਸੁਣ ਕੇ ਤਾਂ ਸਿੰਘਾਂ ਨੂੰ ਚਾਅ ਚੜ੍ਹ ਗਿਆ। ਜਿਸ ਅਬਦਾਲੀ ਦੇ ਭੈ ਤੋਂ ਸਾਰਾ ਹਿੰਦੁਸਤਾਨ ਕੰਬ ਰਿਹਾ ਸੀ, ਉਸ ਅਫਗਾਨ ਬਾਦਸ਼ਾਹ ਅੱਗੇ ਦੀਨਾ ਨਗਰ ਕੋਲ ਖਲੋਤੇ ਸਿੰਘ ਥਾਪੀਆਂ ਮਾਰ ਰਹੇ ਸਨ। ਇਹਨਾਂ ਨੂੰ ਤਾਂ ਮੇਰਾ ਰਤਾ ਭੈ ਨਹੀਂ ਰਿਹਾ। ਅਬਦਾਲੀ ਨੇ ਪਤਾ ਨਹੀਂ ਇਹ ਗੱਲ ਸਵਾਲ ਰੂਪ ਵਿੱਚ ਕੀਤੀ ਸੀ ਜਾਂ ਵਿਚਾਰਗੀ ਵਿੱਚ, ਪਰ ਕੋਈ ਅਫਗਾਨ ਸਰਦਾਰ ਜਵਾਬ ਵਿੱਚ ਨਾ ਬੋਲਿਆ। ਮੁੱਠੀ ਭਰ ਸਿੰਘਾਂ ਨੇ ਦੀਨਾ ਨਗਰ ਅਫਗਾਨਾਂ ਉੱਤੇ ਹਮਲਾ ਕਰ ਦਿੱਤਾ। ਅਫਗਾਨੀ ਲਸ਼ਕਰ ਲਾਹੌਰ ਨੂੰ ਹੋ ਤੁਰਿਆ। ਅਬਦਾਲੀ ਦਾ ਚਾਚਾ ਸਰ ਬੁਲੰਦ ਖਾਨ ਵੀ ਉਸ ਨਾਲ ਆ ਰਲਿਆ ਸੀ। ਬਟਾਲੇ ਕੋਲ ਸਿੰਘਾਂ ਫੇਰ ਅਫਗਾਨਾਂ ਉੱਤੇ ਹੱਲਾ ਬੋਲ ਦਿੱਤਾ। ਇਸ ਹਮਲੇ ਵਿੱਚ ਸਰ ਬੁਲੰਦ ਖਾਨ ਜ਼ਖਮੀ ਹੋ ਗਿਆ। ਸਿੰਘਾਂ ਦਾ ਜੋਸ਼ ਐਸਾ ਕਿ ਅਬਦਾਲੀ ਨੂੰ ਵੀ ਭੱਜ ਕੇ ਜਾਨ ਬਚਾਉਣੀ ਪਈ। ਉਹ ਲਾਹੌਰ ਜਾਣ ਦੀ ਥਾਂ ਆਕਲਦਾਸ ਨਿਰੰਜਨੀਏ ਕੋਲ ਜੰਡਿਆਲੇ ਜਾ ਬੈਠਾ। ਖਾਲਸਾ ਹੁਣ ਰੁਕਣ ਵਾਲਾ ਕਦ ਸੀ? ਉਹਨਾਂ ਜੰਡਿਆਲੇ ਉੱਤੇ ਚੜ੍ਹਾਈ ਕਰ ਦਿੱਤੀ। ਜੰਡਿਆਲਾ ਤਾਂ ਪਹਿਲਾਂ ਤੋਂ ਹੀ ਪੰਥ ਦੀਆਂ ਅੱਖਾਂ ਵਿੱਚ ਰੜਕਦਾ ਸੀ। ਪਹਿਲੇ ਹੱਲੇ ਵਿੱਚ ਹੀ ਅਬਦਾਲੀ ਦਾ ਸਰਦਾਰ ਰਹੀਮ ਖਾਨ ਮਾਰਿਆ ਗਿਆ। ਅਬਦਾਲੀ ਨੇ ਜੰਡਿਆਲੇ ਦੇ ਦੇ ਕਿਲ੍ਹੇ ਵਿੱਚ ਸ਼ਰਨ ਲਈ ਹੋਈ ਸੀ, ਪਰ ਉਸ ਨੂੰ ਪਤਾ ਸੀ ਕਿ ਜੰਡਿਆਲਾ ਮਾਰਦਿਆਂ ਸਿੰਘਾਂ ਨੂੰ ਬਹੁਤੀ ਦੇਰ ਨਹੀਂ ਲੱਗਣੀ। ਨਾ ਤਾਂ ਅਕਲਦਾਸ ਤੇ ਨਾ ਹੀ ਦੁਰਾਨੀ ਫੌਜ ਸਿੰਘਾਂ ਨੂੰ ਜੰਡਿਆਲੇ ਦੇ ਬਾਹਰ ਅਟਕਾ ਸਕਦੀ ਸੀ। ਅਬਦਾਲੀ ਮੁੜ ਲਾਹੌਰ ਨੂੰ ਚੱਲ ਪਿਆ ਤੇ ਸਿੰਘਾਂ ਉਸ ਦਾ ਪਿੱਛਾ ਜਾਰੀ ਰੱਖਿਆ। ਅਬਦਾਲੀ ਨੂੰ ਲਾਹੌਰ ਦਾ ਕਿਲ੍ਹਾ ਕੁਝ ਸੁਰੱਖਿਅਤ ਠਾਹਰ ਜਾਪ ਰਿਹਾ ਸੀ, ਪਰ ਸਿੰਘਾਂ ਉੱਥੇ ਵੀ ਉਸਦੇ ਨੱਕ ਵਿੱਚ ਦਮ ਕਰੀ ਰੱਖਿਆ। ਸਿੰਘਾਂ ਲਾਹੌਰ ਨੂੰ ਘੇਰਾ ਪਾਈ ਰੱਖਿਆ ਤੇ ਜਦ ਹੀ ਕੋਈ ਦੁਰਾਨੀ ਦਿਖਾਈ ਦਿੰਦਾ ਤਾਂ ਪਾਰ ਬੁਲਾ ਦਿੰਦੇ। ਦੋ ਹਫ਼ਤਿਆਂ ਵਿੱਚ ਸਿੰਘਾਂ ਨੇ ਲਾਹੌਰ ਤੇ ਕਈ ਹੱਲੇ ਕੀਤੇ। ਅੱਕ ਕੇ ਦੁਰਾਨੀ ਬਾਦਸ਼ਾਹ ਨੇ ਕਾਬਲ ਵਾਪਸ ਮੁੜਨ ਦੀ ਤਿਆਰੀ ਕਰ ਲਈ। ਰਾਵੀ ਦੇ ਪੱਤਣਾਂ ਤੇ ਸਰਦਾਰ ਚੜ੍ਹਤ ਸਿੰਘ ਨੇ ਅਬਦਾਲੀ ਨੂੰ ਫੇਰ ਜਾ ਢਾਇਆ। ਹਾਲਾਂਕਿ ਅਬਦਾਲੀ ਤਾਂ ਰਾਵੀ ਪਾਰ ਕਰ ਗਿਆ ਸੀ, ਪਰ ਉਹ ਪਰਲੇ ਪਾਸੇ ਖਲੋਤਾ ਦੇਖ ਰਿਹਾ ਸੀ ਕਿ ਖਾਲਸੇ ਨੇ ਕਿਵੇਂ ਪਠਾਨਾਂ ਦੀ ਵਾਢ ਧਰ ਲਈ ਸੀ। ਗੁੱਸੇ ਵਿੱਚ ਉਹ ਦੰਦ ਕਰੀਚਦਾ ਰਿਹਾ। ਰਾਵੀ ਪਾਰ ਕਰਕੇ ਵੀ ਕਿਹੜਾ ਅਬਦਾਲੀ ਦਾ ਖਹਿੜਾ ਛੁੱਟ ਗਿਆ ਸੀ। ਸਰਦਾਰ ਚੜ੍ਹਤ ਸਿੰਘ ਨੇ ਆਪਣੇ ਸਾਥੀ ਸਿੰਘਾਂ ਨਾਲ ਉਸ ਦਾ ਜਿਹਲਮ ਤੱਕ ਪਿੱਛਾ ਕੀਤਾ। ਇਹ ਉਹੀ ਹੈ ਨਾ ਸ਼ੁਕਰ ਚੱਕੀਆ? ਅਬਦਾਲੀ ਨੇ ਸ਼ਾਹ ਵਲੀ ਨੂੰ ਪੁੱਛਿਆ। ਜੀ ਹਜ਼ੂਰ, ਸ਼ੁਕਰ ਚੱਕੀਆ ਚੜ੍ਹਤ ਸਿੰਘ, ਸ਼ਾਹ ਵਲੀ ਨੇ ਜਵਾਬ ਦਿੱਤਾ ਤੇ ਅਬਦਾਲੀ ਨੂੰ ਪਿੱਪਲੀ ਸਾਹਿਬ ਵਾਲੀ ਜੰਗ ਯਾਦ ਆ ਗਈ। ਸਰਦਾਰ ਚੜ੍ਹਤ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਸਰਦਾਰ ਹਰੀ ਸਿੰਘ ਭੰਗੀ ਤਾਂ ਅਬਦਾਲੀ ਨੂੰ ਹੁਣ ਆਪਣੇ ਸਭ ਤੋਂ ਵੱਡੇ ਦੁਸ਼ਮਣ ਜਾਪਦੇ ਸਨ। ਜਿਹਲਮ ਤੋਂ ਨਿਕਲਦੇ ਇੱਕ ਵੱਡੇ ਨਾਲੇ ਦੇ ਕੰਢੇ ਉੱਤੇ ਅਤੇ ਦਰਿਆ ਤੋਂ ਚੜ੍ਹਦੇ ਵਾਲੇ ਪਾਸੇ ਕਦੇ ਸ਼ੇਰ ਸ਼ਾਹ ਦੁਆਰਾ ਬਣਾਏ ਗਏ ਕਿਲ੍ਹੇ ਵਿੱਚ ਅਬਦਾਲੀ ਦੇ ਚਾਚੇ ਸਰ ਬੁਲੰਦ ਖਾਨ ਦਾ ਕਬਜ਼ਾ ਸੀ। ਉਹ ਰੋਹਤਾਸ ਦਾ ਫੌਜਦਾਰ ਸੀ। ਸਿੱਖਾਂ ਦੀ ਦਿਨੋਂ ਦਿਨ ਵੱਧ ਰਹੀ ਤਾਕਤ ਤੇ ਅਬਦਾਲੀ ਨੂੰ ਬੁਰੀ ਤਰ੍ਹਾਂ ਭਜਾ ਦੇਣ ਕਰਕੇ ਗਿਲਜਿਆਂ ਨੇ ਕਿਲ੍ਹੇ ਦਾ ਪਹਿਰਾ ਸਖਤ ਕੀਤਾ ਹੋਇਆ ਸੀ। ਉੱਡੇ ਜਾਂਦੇ ਪਰਿੰਦੇ ਨੂੰ ਵੀ ਅਫਗਾਨ ਨਿਸ਼ਾਨਚੀ ਗੋਲੀ ਮਾਰ ਕੇ ਫੁੰਡ ਦਿੰਦੇ ਸਨ। ਸਿੱਖਾਂ ਦੇ ਦੁਸ਼ਮਣਾਂ ਵਿੱਚ ਇਹ ਗੱਲ ਸਦਾ ਪ੍ਰਚਲਿਤ ਰਹੀ ਹੈ ਕਿ ਸਿੰਘਾਂ ਨੂੰ ਗੁਰੂ ਨੇ ਜੋ ਆਬੇ ਹਯਾਤ ਬਖਸ਼ਿਆ ਹੈ, ਉਸ ਨਾਲ ਇਹ ਕੋਈ ਵੀ ਭੇਸ ਵਟਾ ਸਕਦੇ ਸਨ। ਸਿੰਘਾਂ ਦੇ ਬੋਲਿਆਂ ਵਿੱਚੋਂ ਵੀ ਇਹ ਵਾਕ ਅਕਸਰ ਸੁਣੇ ਜਾ ਸਕਦੇ ਸਨ, ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਖੀ ਜਾਣੋ। ਸੋ ਇਹਨਾਂ ਬੋਲਾਂ ਦੀ ਵਿਆਖਿਆ ਮੁਗਲਾਂ ਪਠਾਨਾਂ ਦੇ ਵਿਦਵਾਨਾਂ ਨੇ ਕੁਝ ਇਸ ਤਰ੍ਹਾਂ ਕੀਤੀ ਸੀ ਕਿ ਸਿੱਖ ਜਦੋਂ ਚਾਹਣ ਪੰਖੀ ਦਾ ਭੇਸ ਵਟਾ ਸਕਦੇ ਹਨ, ਖਾਸ ਕਰਕੇ ਬਾਜ। ਬਾਜ ਨੂੰ ਤਾਂ ਇਨ੍ਹੀਂ ਦਿਨੀਂ ਸੂਹੀਆ ਸਿੰਘ ਹੀ ਸਮਝਿਆ ਜਾਂਦਾ ਸੀ, ਪਰ ਬਾਜਾਂ ਨੇ ਕਦ ਝੱਖੜਾਂ ਦੀ ਪਰਵਾਹ ਕੀਤੀ ਹੈ, ਹਨੇਰੀਆਂ ਨੇ ਕਦੋਂ ਉਕਾਬਾਂ ਦੀ ਉਡਾਨ ਨੂੰ ਡੱਕਿਆ ਹੈ। ਸਰਦਾਰ ਚੜ੍ਹਤ ਸਿੰਘ ਤਾਂ ਗੁਰੂ ਕਾ ਐਸਾ ਬਾਜ ਸੀ ਜਿਹੜਾ ਜਦੋਂ ਧਾਰ ਲੈਂਦਾ ਸੀ ਤਾਂ ਹਿਮਾਲਿਆ ਦੀਆਂ ਸਭ ਤੋਂ ਉੱਚੀਆਂ ਚੋਟੀਆਂ ਵੀ ਉਸ ਅੱਗੇ ਬੌਣੀਆਂ ਜਾਪਦੀਆਂ ਸਨ। ਸਰਦਾਰ ਅਤੇ ਉਸਦੇ ਸਾਥੀਆਂ ਦੀਆਂ ਤਰੰਗਾਂ ਨੇ ਵੇਂਹਦਿਆਂ ਵੇਂਹਦਿਆਂ ਜਿਹਲਮ ਪਾਰ ਕਰ ਲਿਆ ਤੇ ਇਸ ਤੋਂ ਪਹਿਲਾਂ ਕਿ ਅਫਗਾਨ ਸੂਹੀਏ ਸਰਬਲੰਦ ਖਾਨ ਨੂੰ ਖਬਰ ਪਹੁੰਚਾਉਂਦੇ, ਸਰਦਾਰ ਰੋਹਤਾਸ ਦੇ ਕਿਲ੍ਹੇ ਅੱਗੇ ਬੜਕ ਰਿਹਾ ਸੀ। ਗਿਲਜਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਿਸ ਦਾ ਜੱਥਾ ਹੈ? ਬੁਲੰਦ ਖਾਨ ਨੇ ਸੂਹੀਏ ਨੂੰ ਪੁੱਛਿਆ। ਚੜ੍ਹਤ ਸਿੰਘ ਦਾ ਹਜ਼ੂਰ। ਯਾ ਖੁਦਾ! ਬੁਲੰਦ ਖਾਨ ਨੂੰ ਭਾਵੇਂ ਆਪਣੇ ਕਿਲ੍ਹੇ ਦੇ ਗਿਲਜਈ ਘੇਰੇ ਦਾ ਹੰਕਾਰ ਸੀ, ਪਰ ਫਿਰ ਵੀ ਸਰਦਾਰ ਦਾ ਨਾਮ ਸੁਣ ਕੇ ਇੱਕ ਵਾਰ ਤਾਂ ਉਸਦੇ ਮੂੰਹੋਂ ਯਾ ਖੁਦਾ ਨਿਕਲ ਹੀ ਗਿਆ। ਕੋਈ ਫਿਕਰ ਨਹੀਂ, ਕਿਲ੍ਹੇ ਦੀਆਂ ਬਾਹੀਆਂ ਤੇ ਬੁਰਜਾਂ ਦਾ ਪਹਿਰਾ ਹੋਰ ਸਖਤ ਕਰੋ ਤੇ ਪੰਜ ਹਜ਼ਾਰ ਘੋੜਸਵਾਰ ਚੜ੍ਹਤ ਸਿੰਘ ਦੇ ਮੁਕਾਬਲੇ ਲਈ ਕਿਲ੍ਹੇ ਤੋਂ ਬਾਹਰ ਭੇਜੋ। ਇੰਜ ਹੀ ਕੀਤਾ ਗਿਆ। ਪੰਜ ਹਜ਼ਾਰ ਘੋੜਸਵਾਰ ਤੇ ਇੰਨੀ ਕੁ ਹੀ ਪੈਦਲ ਸੈਨਾ ਲੈ ਕੇ ਅਫਗਾਨ ਲੜਾਕੇ ਬਾਹਰ ਆਏ। ਪਰ ਸਰਦਾਰ ਚੜ੍ਹਤ ਸਿੰਘ ਕਦ ਇਹਨਾਂ ਦੇ ਹੱਥ ਆਉਣ ਵਾਲਾ ਸੀ? ਅਫਗਾਨਾਂ ਦੀ ਆਉਂਦੀ ਫੌਜ ਦੇਖ ਕੇ ਉਹਨਾਂ ਘੋੜਿਆਂ ਨੂੰ ਅੱਡੀ ਲਾਈ ਤੇ ਅੱਗੇ ਵੱਲ ਨਿਕਲ ਗਏ। ਅਫਗਾਨ ਫੌਜ ਨੂੰ ਆਪਣੇ ਜੋਸ਼ ਅਤੇ ਗਿਣਤੀ ਤੇ ਮਾਣ ਹੋਇਆ। ਉਹਨਾਂ ਨੂੰ ਦੇਖਦਿਆਂ ਹੀ ਸਿੱਖ ਡਰਦੇ ਭੱਜ ਜੋ ਗਏ ਸਨ। ਉਹ ਤਾਂ ਸਾਡੀ ਫੌਜ ਦੇਖਦਿਆਂ ਹੀ ਪੱਤਰੇ ਵਾਚ ਗਏ ਹਜ਼ੂਰ, ਸੂਹੀਏ ਨੇ ਸਥਿਤੀ ਬੁਲੰਦ ਖਾਨ ਨੂੰ ਦੱਸੀ। ਪਿੱਛਾ ਕਰੋ ਉਹਨਾਂ ਦਾ, ਇਹੀ ਮੌਕਾ ਹੈ ਚੜ੍ਹਤ ਸਿੰਘ ਨੂੰ ਖਤਮ ਕਰਨ ਦਾ। ਜੇ ਉਹ ਸਾਡੇ ਤੋਂ ਡਰ ਕੇ ਭੱਜਿਆ ਹੈ ਤਾਂ ਇਸ ਦਾ ਮਤਲਬ ਹੈ ਉਹਨਾਂ ਦੀ ਗਿਣਤੀ ਤੇ ਤਿਆਰੀ ਜ਼ਰੂਰ ਘੱਟ ਹੋਏਗੀ। ਕਿਲ੍ਹੇ ਤੋਂ ਬਾਹਰਲੀ ਸਾਰੀ ਫੌਜ ਉਹਨਾਂ ਦੇ ਮਗਰ ਦੌੜਾਓ। ਬੁਲੰਦ ਖਾਨ ਨੂੰ ਤਾਂ ਸਰਦਾਰ ਚੜ੍ਹਤ ਸਿੰਘ ਹੱਥਕੜੀਆਂ ਵਿੱਚ ਨੂੜਿਆ ਨਜ਼ਰ ਆਉਣ ਵੀ ਲੱਗ ਪਿਆ ਸੀ, ਪਰ ਸਰਦਾਰ ਚੜ੍ਹਤ ਸਿੰਘ ਤਾਂ ਅਜੇਤੂ ਸੂਰਮਾ ਸੀ। ਉਸ ਨੂੰ ਜਿੱਤ ਲੈਣਾ ਇਜ਼ਰਾਈਲ ਮੌਤ ਦੇ ਫਰਿਸ਼ਤੇ ਨੂੰ ਢਾਹ ਲੈਣ ਦੇ ਬਰਾਬਰ ਸੀ। ਸਰਦਾਰ ਨੇ ਦੇਖਿਆ ਕਿ ਗਿਲਜਿਆਂ ਦੀ ਫੌਜ ਉਹਨਾਂ ਦੇ ਪਿੱਛੇ ਆ ਰਹੀ ਹੈ, ਪਰ ਨਾਲ ਪੈਦਲ ਸੈਨਾ ਹੋਣ ਕਾਰਨ ਉਹ ਬਹੁਤ ਤੇਜ਼ੀ ਨਾਲ ਨਹੀਂ ਆ ਸਕਦੇ। ਸੋ ਸਰਦਾਰ ਨੇ ਆਪਣੇ ਸਾਥੀ ਸਿੰਘਾਂ ਨੂੰ ਇਸ਼ਾਰਾ ਕੀਤਾ ਤੇ ਉਹ ਤੂਫਾਨ ਦੀ ਰਫ਼ਤਾਰ ਨਾਲ ਅਫਗਾਨ ਲਸ਼ਕਰ ਦੀਆਂ ਅੱਖਾਂ ਤੋਂ ਓਹਲੇ ਹੋ ਗਏ। ਪਰ ਕੀ ਸਰਦਾਰ ਮੈਦਾਨ ਛੱਡ ਕੇ ਭੱਜਿਆ ਸੀ? ਨਹੀਂ, ਸਰਦਾਰ ਭੱਜਣ ਵਾਲਿਆਂ ਵਿੱਚੋਂ ਕਦ ਸੀ? ਉਸਨੇ ਤਾਂ ਜਹਿਲਮ ਦੇ ਕਿਸੇ ਹੋਰ ਪੱਤਨ ਤੋਂ ਦਰਿਆ ਪਾਰ ਕੀਤਾ ਤੇ ਮੁੜ ਰੋਹਤਾਸ ਦੇ ਕਿਲ੍ਹੇ ਅੱਗੇ ਆ ਖਲੋਤਾ। ਅਫਗਾਨਾਂ ਦੀਆਂ ਖਾਨਿਓ ਗਈਆਂ। ਉਹਨਾਂ ਦੀ ਤਾਂ ਫੌਜ ਵੀ ਹੁਣ ਕਿਲ੍ਹੇ ਵਿੱਚ ਨਹੀਂ ਸੀ ਤੇ ਕਿਸੇ ਨੂੰ ਇਹ ਵੀ ਪਤਾ ਨਹੀਂ ਸੀ ਕਿ ਫੌਜ ਕਿੱਧਰ ਸੀ ਜਾਂ ਕਿੱਧਰੇ ਸੀ ਵੀ ਕਿ ਸਿੰਘਾਂ ਦੀਆਂ ਭਗੌਤੀਆਂ ਦੀ ਭੇਟ ਹੋ ਗਈ ਸੀ। ਸਰਦਾਰ ਤੇ ਉਸਦੇ ਸਾਥੀ ਬਿਨਾਂ ਕਿਸੇ ਮੁਕਾਬਲੇ ਦੇ ਕਿਲ੍ਹੇ ਅੰਦਰ ਦਾਖਲ ਹੋਏ। ਸਿੱਖ ਲੜਾਕਿਆਂ ਨੇ ਕਿਲ੍ਹਿਆਂ ਦੀਆਂ ਕਿਲ੍ਹੇ ਦੀਆਂ ਬਾਹੀਆਂ ਅਤੇ ਬੁਰਜਾਂ ਉੱਤੇ ਕਬਜ਼ਾ ਕਰ ਲਿਆ ਤੇ ਮੋਰਚੇ ਮੱਲ ਕੇ ਬੈਠ ਗਏ। ਸਿੰਘ ਆ ਗਏ ਹਜ਼ੂਰ, ਸਿੰਘ ਆ ਗਏ। ਕਿਸੇ ਖੁਸ਼ਖਬਰੀ ਭਰੀ ਖਬਰ ਨੂੰ ਉਡੀਕ ਰਹੇ ਸਰ ਬੁਲੰਦ ਖਾਨ ਦੇ ਪੈਰਾਂ ਹੇਠੋਂ ਇੱਕ ਮੁਗਲ ਪਹਿਰੇਦਾਰ ਦੇ ਇਹਨਾਂ ਬੋਲਾਂ ਨੇ ਜ਼ਮੀਨ ਖਿਸਕਾ ਦਿੱਤੀ। ਸਿੰਘ ਆ ਗਏ? ਕੀ ਬਕਵਾਸ ਕਰਦਾ ਏਂ? ਹੋਰ ਹੁਣ ਬੁਲੰਦ ਖਾਨ ਕੀ ਬੋਲਦਾ? ਸੱਚਮੁੱਚ ਹਜ਼ੂਰ, ਮੈਂ ਸੱਚ ਕਹਿ ਰਿਹਾ, ਤੁਸੀਂ ਆਪ ਦੇਖ ਲਓ। ਚੁਬਾਰੇ ਦੀ ਬਾਰੀ ਦੇ ਪਰਦੇ ਨੂੰ ਪਾਸੇ ਕਰਦਿਆਂ ਮੁਗਲ ਪਹਿਰੇਦਾਰ ਬੋਲਿਆ। ਕਿਲੇ ਦੇ ਵਿਹੜੇ ਵਿੱਚ ਘੋੜਸਵਾਰ ਸਿੰਘਾਂ ਦਾ ਜੱਥਾ ਜੈਕਾਰੇ ਛੱਡ ਰਿਹਾ ਸੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਸਿਰਲੱਥ ਯੋਧੇ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਤੇ ਸਾਡੀ ਫੌਜ ਜੋ ਇਹਨਾਂ ਦਾ ਪਿੱਛਾ ਕਰ ਰਹੀ ਸੀ, ਸਾਡੀ ਉਹ ਫੌਜ? ਬੁਲੰਦ ਖਾਨ ਦੀ ਹੁਣ ਜ਼ੁਬਾਨ ਕੰਬ ਰਹੀ ਸੀ। ਕੁਝ ਪਤਾ ਨਹੀਂ ਹਜ਼ੂਰ। ਇਸ ਤੋਂ ਅੱਗੇ ਬੋਲਣਾ ਪਹਿਰੇਦਾਰ ਨੇ ਮੁਨਾਸਬ ਨਾ ਸਮਝਿਆ। ਕਿਲੇ ਦੇ ਚਾਰੇ ਬੁਰਜਾਂ ਤੇ ਸਿੱਖ ਨਿਸ਼ਾਨਚੀ ਮੋਰਚੇ ਮੱਲ ਕੇ ਬੈਠ ਗਏ ਸਨ। ਦੋਹਾਂ ਦਰਵਾਜ਼ਿਆਂ ਉੱਤੇ ਵੀ ਸਿੱਖਾਂ ਦਾ ਕਬਜ਼ਾ ਹੋ ਗਿਆ। ਰਾਮ ਜੰਗਿਆਂ ਤੇ ਬੰਦੂਕਾਂ ਦੇ ਚੱਲਣ ਦੀ ਆਵਾਜ਼ ਆਈ ਤੇ ਬੁਲੰਦ ਖਾਨ ਆਪਣੇ ਆਸਣ ਉੱਤੇ ਡਿੱਗ ਪਿਆ। ਅਸਲ ਵਿੱਚ ਕੁਝ ਗਿਲਜਿਆਂ ਨੇ ਕਿਲੇ ਤੋਂ ਬਾਹਰ ਭੱਜਣ ਦਾ ਯਤਨ ਕੀਤਾ ਸੀ ਤੇ ਉਹ ਹਰਨ ਹੋ ਜਾਣ ਦੀ ਤਾਕ ਵਿੱਚ ਸਨ, ਪਰ ਸਿੰਘਾਂ ਨੇ ਫੁੰਡ ਦਿੱਤੇ। ਪਠਾਨਾਂ ਦੀਆਂ ਕਿਲੇ ਤੇ ਬੀੜੀਆਂ ਛੋਟੀਆਂ ਤੋਪਾਂ ਉਹਨਾਂ ਉੱਤੇ ਹੀ ਅੱਗ ਵਰਾਉਣ ਲੱਗੀਆਂ। ਗਿਲਜਿਆਂ ਨੂੰ ਕੁਝ ਸਮਝ ਨਾ ਆਵੇ ਕਿ ਕਿੱਧਰ ਜਾਣ, ਮੁਕਾਬਲਾ ਵੀ ਕਰਨ ਤਾਂ ਕਿਵੇਂ ਕਰਨ। ਸਭ ਪਾਸਿਆਂ ਤੋਂ ਤਾਂ ਉਹ ਘਿਰ ਚੁੱਕੇ ਸਨ ਤੇ ਫੌਜ ਉਹਨਾਂ ਦੀ ਪਤਾ ਨਹੀਂ ਕਿੱਥੇ ਸੀ, ਤੇ ਜੇ ਹੁਣ ਫੌਜ ਕਿਸੇ ਪਾਸਿਓਂ ਆ ਵੀ ਜਾਂਦੀ ਤਾਂ ਉਹ ਉਹਨਾਂ ਵੀ ਕੀ ਕਰ ਲੈਣਾ ਸੀ। ਬਾਜੀ ਤਾਂ ਹੁਣ ਪੂਰੀ ਪਲਟ ਚੁੱਕੀ ਸੀ। ਜਿੱਥੇ ਪਹਿਲਾਂ ਸਿੰਘ ਖੜੇ ਸਨ, ਉੱਥੇ ਹੁਣ ਪਠਾਨ ਸਨ ਤੇ ਪਠਾਨਾਂ ਦੀ ਥਾਂ ਸਿੰਘਾਂ ਨੇ ਮੱਲ ਲਈ ਸੀ। ਕਿਲੇ ਅੰਦਰ ਲੁੱਕ ਕੇ ਜਾਨਾਂ ਬਚਾਉਂਦੇ ਫਿਰ ਰਹੇ ਗਿਲਜੇ ਥੱਕ ਹਾਰ ਕੇ ਬੁਲੰਦ ਖਾਨ ਕੋਲ ਪਹੁੰਚ ਗਏ। ਸਿੱਖਾਂ ਨੇ ਸਾਡੇ ਲਈ ਕੋਈ ਰਾਹ ਨਹੀਂ ਛੱਡਿਆ ਫੌਜਦਾਰ ਸਾਹਿਬ। ਪਹਿਲੇ ਘੇਰੇ ਵੇਲੇ ਭੱਜਣਾ ਵੀ ਇਹਨਾਂ ਦੀ ਚਾਲ ਹੀ ਸੀ। ਸਾਡੀ ਫੌਜ ਨੂੰ ਕਿਲੇ ਤੋਂ ਦੂਰ ਲੈ ਗਏ ਤੇ ਪਤਾ ਨਹੀਂ ਉਸ ਫੌਜ ਦਾ ਕੀ ਬਣਿਆ। ਇੱਕ ਸਿਪਾਹੀ ਬੋਲਿਆ। ਇਹ ਵੀ ਹੋ ਸਕਦਾ ਹੈ ਕਿ ਕਿਤੇ ਦੂਰ ਇਹਨਾਂ ਦਾ ਹੋਰ ਵੱਡਾ ਜੱਥਾ ਆ ਲੱਥਾ ਹੋਵੇ ਤੇ ਸਾਡੀ ਫੌਜ ਨੀਤੀ ਤਹਿਤ ਉੱਥੇ ਪਹੁੰਚਾਈ ਗਈ ਹੋਵੇ। ਜਿਵੇਂ ਜਿਵੇਂ ਪਠਾਨ ਸਿਪਾਹੀ ਬੋਲ ਰਹੇ ਸਨ, ਬੁਲੰਦ ਖਾਨ ਦਾ ਡਰ ਨਾਲ ਮੁੜਕਾ ਚੋ ਰਿਹਾ ਸੀ। ਤੁਸੀਂ ਹੁਣੇ ਜਾਓ ਤੇ ਚੜ੍ਹਤ ਸਿੰਘ ਨੂੰ ਮੇਰੇ ਕੋਲ ਲੈ ਕੇ ਆਓ, ਡਰਦਾ ਹੋਇਆ ਬੁਲੰਦ ਖਾਨ ਬੋਲਿਆ। ਗ੍ਰਿਫਤਾਰ ਕਰਕੇ ਹਜ਼ੂਰ? ਸਿਪਾਹੀ ਹੈਰਾਨ ਹੁੰਦੇ ਹੋਏ ਬੋਲੇ, ਇਹ ਤਾਂ ਹੁਣ ਨਾਮੁਮਕਿਨ। ਜਬਲੀਆਂ ਨਾ ਮਾਰੋ, ਆਪਣੇ ਹਥਿਆਰ ਉਸਦੇ ਕਦਮਾਂ ਵਿੱਚ ਰੱਖੋ ਤੇ ਉਸ ਨੂੰ ਬੇਨਤੀ ਕਰੋ ਕਿ ਫੌਜਦਾਰ ਸਾਹਿਬ ਤੁਹਾਡੀ ਅਧੀਨਗੀ ਕਬੂਲ ਕਰਦੇ ਹਨ ਤੇ ਸਮਝੌਤੇ ਲਈ ਸੱਦਾ ਭੇਜਿਆ ਹੈ। ਉਸ ਨੂੰ ਗ੍ਰਿਫਤਾਰ ਕਰਨਾ ਕਿਸੇ ਦੇ ਵੱਸ ਵਿੱਚ ਨਹੀਂ, ਖੁਦ ਅਬਦਾਲੀ ਵੀ ਇਹ ਕੰਮ ਨਹੀਂ ਕਰ ਸਕਦਾ, ਬੁਲੰਦ ਖਾਨ ਆਪਣੇ ਸਿਪਾਹੀਆਂ ਤੇ ਖਿੱਚਦਾ ਹੋਇਆ ਬੋਲਿਆ। ਤਦ ਤੀਕ ਇੱਥੇ ਮਖਮਲੀ ਗੱਦੇ ਤੇ ਕਾਲੀਨ ਵਿਛਾਓ ਚੜ੍ਹਤ ਸਿੰਘ ਲਈ। ਨਾਲ ਹੀ ਉਸਨੇ ਦਰਬਾਰੀ ਨੌਕਰਾਂ ਨੂੰ ਹੁਕਮ ਦਿੱਤਾ। ਬੁਲੰਦ ਖਾਨ ਦੇ ਵਕੀਲ ਸਰਦਾਰ ਕੋਲ ਆਏ, ਝੁੱਕ ਕੇ ਸਲਾਮ ਕੀਤੀ ਤੇ ਆਪਣੇ ਸ਼ਸਤਰ ਸਰਦਾਰ ਅੱਗੇ ਰੱਖਣ ਲਈ ਝੁਕੇ। ਸਰਦਾਰ ਨੇ ਆਪ ਵੀ ਤੇ ਬਾਕੀ ਸਿੰਘਾਂ ਨੇ ਵੀ ਸ਼ਸਤਰ ਅੱਗੋਂ ਫੜ ਲਏ ਤੇ ਧਰਤੀ ਤੇ ਨਾ ਰੱਖਣ ਦਿੱਤੇ। ਸਾਡੇ ਪੀਰ ਨੇ ਸ਼ਸਤਰ ਖਾਨ ਸਾਹਿਬ, ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਸਮਾਨ ਹੀ ਅਸੀਂ ਸ਼ਸਤਰਾਂ ਨੂੰ ਸਿਰ ਨਿਵਾਉਂਦੇ ਹਾਂ, ਸੋ ਪੂਜਨਯੋਗ ਸ਼ੈਆਂ ਪੈਰਾਂ ਵਿੱਚ ਨਹੀਂ ਰੱਖੀਆਂ ਜਾਂਦੀਆਂ, ਸਗੋਂ ਸਿਰ ਤੇ ਧਰੀਆਂ ਜਾਂਦੀਆਂ ਨੇ। ਇਹ ਕਹਿੰਦਿਆਂ ਸਰਦਾਰ ਨੇ ਪਠਾਨ ਵਕੀਲ ਦੀ ਤਲਵਾਰ ਆਪਣੇ ਮੱਥੇ ਨੂੰ ਛੁਹਾਈ। ਨਮੋ ਸ਼੍ਰੀ ਭਗੌਤੀ ਬਡੈਲੀ ਸਰੋਹੀ, ਕਰੇ ਏਕ ਤੇ ਦੈ ਸੁਬਟ ਹਾਥ ਸੋਹੀ। ਨਮੋ ਲੋ ਪੁੱਤਰੀ ਅਸ਼ੋਹਨ ਰਹੰਤੀ, ਨਮੋ ਜੀਬ ਜਾਲਾ ਮੁਖੀ ਜਿਉ ਬਲੰਤੀ। ਇੱਕ ਹੋਰ ਸਿੰਘ ਭਗੌਤੀ ਨੂੰ ਸਿਰ ਨਵਾਉਂਦਿਆਂ ਪੜ੍ਹ ਰਿਹਾ ਸੀ। ਸਰਦਾਰ ਨੇ ਆਪਣੇ ਚਾਰ ਹਜ਼ਾਰ ਸਾਥੀ ਨਾਲ ਲਏ ਤੇ ਸਰ ਬੁਲੰਦ ਖਾਨ ਨੂੰ ਮਿਲਣ ਲਈ ਚੱਲ ਪਿਆ। ਬੁਲੰਦ ਖਾਨ ਕੋਲ ਪਹੁੰਚਦੇ ਹੋਏ ਸਿੰਘਾਂ ਨੇ ਰਸਤੇ ਵਿੱਚ ਤਲਵਾਰਾਂ ਫੜੀ ਖਲੋਤੇ ਗਿਲਜਿਆਂ ਨੂੰ ਧੱਕੇ ਮਾਰ-ਮਾਰ ਪਾਸੇ ਕੀਤਾ। ਬੁਲੰਦ ਖਾਨ ਦੇ ਖਾਸ ਅੰਗਰੱਖਿਅਕ ਵੀ ਸਿੰਘਾਂ ਨੇ ਬੰਦੀ ਬਣਾ ਲਏ। ਸਰ ਬੁਲੰਦ ਖਾਨ ਦਾ ਸਿਰ ਨਮੋਸ਼ੀ ਵਿੱਚ ਝੁਕਿਆ ਹੋਇਆ ਸੀ, ਪਰ ਉਹ ਸਰਦਾਰ ਚੜ੍ਹਤ ਸਿੰਘ ਨੂੰ ਵੇਖਦਿਆਂ ਬੋਲਿਆ, ਖੁਸ਼ਾਮਦੀਦ ਸਰਦਾਰ ਬਹਾਦਰ ਚੜ੍ਹਤ ਸਿੰਘ ਜੀ। ਤੇ ਉਹ ਉੱਠਦਿਆਂ ਹੋਇਆਂ ਆਪਣੀਆਂ ਬਾਹਾਂ ਖੋਲ੍ਹ ਕੇ ਸਰਦਾਰ ਵੱਲ ਗਲਵੱਕੜੀ ਪਾਉਣ ਲਈ ਅੱਗੇ ਵਧਿਆ, ਪਰ ਇਸ ਤੋਂ ਪਹਿਲਾਂ ਕਿ ਉਹ ਸਰਦਾਰ ਕੋਲ ਪਹੁੰਚਦਾ, ਮੂਹਰੇ ਖਲੋਤੇ ਇੱਕ ਸਿੰਘ ਨੇ ਉਸ ਨੂੰ ਗਲਵੱਕੜੀ ਪਾ ਲਈ। ਸਿੰਘ ਨੂੰ ਸ਼ੱਕ ਸੀ ਕਿਤੇ ਖਾਨ ਕੋਲ ਕੋਈ ਗੁਪਤ ਹਥਿਆਰ ਨਾ ਹੋਵੇ ਜਿਸ ਨਾਲ ਉਹ ਸਰਦਾਰ ਉੱਤੇ ਹਮਲਾ ਕਰ ਦੇਵੇ। ਉਸ ਸਿੰਘ ਨੇ ਉਸੇ ਤਰ੍ਹਾਂ ਫੜੇ ਫੜਾਏ ਬੁਲੰਦ ਖਾਨ ਨੂੰ ਹੇਠਾਂ ਬਿਠਾ ਲਿਆ। ਕੁਝ ਹੋਰ ਸਿੰਘਾਂ ਨੇ ਅੱਗੇ ਵਧ ਕੇ ਖਾਨ ਦੇ ਹੱਥ ਪਿੱਛੇ ਕਰਕੇ ਬੰਨ੍ਹ ਦਿੱਤੇ। ਸਮਾਂ ਜੱਫੀਆਂ ਪਾਉਣ ਦਾ ਨਹੀਂ, ਹਿਸਾਬ ਲੈਣ ਦਾ ਹੈ ਖਾਨ ਸਾਹਿਬ, ਹੱਸਦਿਆਂ ਸਰਦਾਰ ਬੋਲਿਆ। ਕਿਲ੍ਹੇ ਵਿੱਚ ਹੀ ਸਰਦਾਰ ਚੜ੍ਹਤ ਸਿੰਘ ਨੇ ਆਪਣਾ ਠਾਣਾ ਬਣਾ ਲਿਆ। ਕਿਲ੍ਹੇ ਦੀ ਫਸੀਲ ਉੱਤੇ ਨੀਲੇ ਨਿਸ਼ਾਨ ਝੁਲਾਏ ਗਏ। ਸਿੰਘਾਂ ਨੇ ਕਿਲ੍ਹੇ ਵਿੱਚੋਂ ਸਭ ਕੀਮਤੀ ਸਮਾਨ ਲੁੱਟ ਲਿਆ। ਆਲੇ ਦੁਆਲੇ ਖਬਰਾਂ ਕੀਤੀਆਂ ਗਈਆਂ ਕਿ ਰੋਹਤਾਸ ਹੁਣ ਖਾਲਸੇ ਦੇ ਅਧੀਨ ਹੈ। ਚਾਰੇ ਪਾਸਿਓਂ ਮੁੱਖ ਮੁਲਖਈਆਂ ਨਜ਼ਰਾਨੇ ਲੈ ਕੇ ਆਉਣ ਲੱਗੇ। ਸਰਦਾਰ ਨੂੰ ਮਿਲਣ ਲਈ ਸਭ ਪਾਸਿਓਂ ਲੋਕ ਆਉਣ ਲੱਗੇ। ਜੇਹਲਮ ਦੇ ਇਲਾਕੇ ਉੱਤੇ ਸਰਦਾਰ ਦਾ ਕਬਜ਼ਾ ਹੋ ਗਿਆ ਤੇ ਇਹ ਇਲਾਕਾ ਹੁਣ ਖਾਲਸੇ ਦੀ ਈਨ ਵਿੱਚ ਆ ਗਿਆ। ਦਰਿਆ ਦੇ ਉਰਲੇ ਪਾਰ ਦੇ ਨਾਲ-ਨਾਲ ਪਰਲੇ ਪਾਰ ਦੇ ਲੋਕ ਵੀ ਭੇਟਾਵਾਂ ਲੈ ਕੇ ਸਰਦਾਰ ਚੜ੍ਹਤ ਸਿੰਘ ਕੋਲ ਆਉਣ ਲੱਗੇ। ਪਰ ਸਰਦਾਰ ਚੜ੍ਹਤ ਸਿੰਘ ਇੱਕ ਥਾਂ ਟਿਕ ਕੇ ਬੈਠਣ ਵਾਲਾ ਕਦ ਸੀ? ਸਿਰਫ ਰੋਹਤਾਸ ਹੀ ਤਾਂ ਉਸ ਦੀ ਮੰਜ਼ਿਲ ਨਹੀਂ ਸੀ। ਖਾਲਸੇ ਦਾ ਰਾਜ ਤਾਂ ਬ੍ਰਹਿਮੰਡਾਂ ਤੋਂ ਪਾਰ ਤੀਕ ਹੋਣਾ ਸੀ। ਸਿੰਘਾਂ ਲਈ ਬੈਠਣ ਦੀ ਵਿਹਲ ਕਦ ਸੀ? ਹਜੇ ਤਾਂ ਬਥੇਰੀਆਂ ਮੁਹਿੰਮਾਂ ਸਰ ਕਰਨੀਆਂ ਸਨ। ਸੋ ਸਰਦਾਰ ਚੜ੍ਹਤ ਸਿੰਘ ਨੇ ਅੱਗੇ ਵੱਲ ਚਾਲਾ ਪਾਇਆ, ਪਰ ਰੋਹਤਾਸ ਵਿੱਚ ਆਪਣੇ ਸਿੰਘ ਬਿਠਾਉਣ ਤੋਂ ਮਗਰੋਂ ਉਸਨੇ ਇੱਕ ਹੋਰ ਅਨੋਖਾ ਕੰਮ ਕੀਤਾ। ਇੱਕ ਪਾਲਕੀ ਤਿਆਰ ਕਰਵਾਓ, ਜਿਵੇਂ ਕਿਸੇ ਕੁੜੀ ਦੀ ਡੋਲੀ ਹੁੰਦੀ ਹੈ, ਉਸਨੇ ਸਿੰਘਾਂ ਨੂੰ ਕਿਹਾ। ਡੋਲੀ? ਉਹ ਕਿਸ ਲਈ ਸਰਦਾਰ ਸਾਹਿਬ? ਹੈਰਾਨ ਹੁੰਦੇ ਸਿੰਘਾਂ ਨੇ ਪੁੱਛਿਆ। ਹੈਰਾਨ ਹੋਣਾ ਜਾਇਜ਼ ਵੀ ਸੀ। ਡੋਲਿਆਂ, ਨਾਰਾਂ, ਵਿਆਹਾਂ ਦਾ ਮੋਹ ਤਾਂ ਸਿੰਘ ਕਦ ਦੇ ਤਿਆਗ ਚੁੱਕੇ ਸਨ ਤੇ ਨਾ ਹੀ ਸਿੰਘਾਂ ਨੇ ਕੋਈ ਕਿਲ੍ਹਾ ਕੋਟ ਜਿੱਤਣ ਮਗਰੋਂ ਕਿਸੇ ਹਾਰੇ ਫੌਜਦਾਰ ਦੀ ਤੀਵੀਂ ਤੇ ਅੱਖ ਰੱਖੀ ਸੀ। ਫਿਰ ਇਹ ਸਰਦਾਰ ਦਾ ਕੈਸਾ ਹੁਕਮ ਸੀ? ਤੁਹਾਨੂੰ ਦੱਸਦਾ ਹਾਂ, ਤੁਸੀਂ ਕਰੋ ਤਾਂ ਸਹੀ। ਸਰਦਾਰ ਹਲਕਾ ਜਿਹਾ ਮੁਸਕਰਾ ਰਿਹਾ ਸੀ। ਸਿੰਘਾਂ ਨੇ ਉਵੇਂ ਹੀ ਕੀਤਾ। ਡੋਲੀ ਕਿਲ੍ਹੇ ਦੇ ਵਿਹੜੇ ਵਿੱਚ ਲਿਆ ਕੇ ਰੱਖੀ ਗਈ। ਸਭ ਹੈਰਾਨੀ ਨਾਲ ਸਰਦਾਰ ਵੱਲ ਦੇਖ ਰਹੇ ਸਨ। ਬੁਲੰਦ ਖਾਨ ਨੂੰ ਲੈ ਕੇ ਆਓ, ਸਰਦਾਰ ਬੋਲਿਆ। ਕੁਝ ਹੋਰ ਸਿੰਘ ਸਰਦਾਰ ਹੁਣ ਮੁਸਕਰਾਉਣ ਲੱਗੇ ਸਨ। ਉਹਨਾਂ ਨੂੰ ਸ਼ਾਇਦ ਸਰਦਾਰ ਚੜ੍ਹਤ ਸਿੰਘ ਦੀ ਸ਼ਰਾਰਤ ਪਤਾ ਲੱਗ ਗਈ ਸੀ। ਬੁਲੰਦ ਖਾਨ ਨੂੰ ਲਿਆਂਦਾ ਗਿਆ। ਉਸਦੇ ਪਿੱਛੇ ਉਸਦੇ ਹੱਥ ਪਿੱਛੇ ਨੂੜੇ ਹੋਏ ਸਨ। ਹੱਥ ਤਾਂ ਖੋਲ੍ਹ ਦਿਓ ਵਿਚਾਰੇ ਦੇ, ਸਰਦਾਰ ਬੋਲਿਆ ਤੇ ਸਿੰਘਾਂ ਨੇ ਉਸਦੇ ਹੱਥ ਖੋਲ੍ਹ ਦਿੱਤੇ। ਹੁਣ ਬਿਠਾਓ ਇਸ ਨੂੰ ਪਾਲਕੀ ਵਿੱਚ, ਹੱਸਦਿਆਂ ਸਰਦਾਰ ਬੋਲਿਆ, ਤੇ ਅਗਲੀਆਂ ਸਭ ਮੁਹਿੰਮਾਂ ਤੇ ਇਸ ਪਾਲਕੀ ਨੂੰ ਨਾਲ ਰੱਖੋ।
ਤੇ ਯਾਦ ਰੱਖਿਓ, ਕਿਸੇ ਵੀ ਤਰ੍ਹਾਂ ਇਸ ਦੀ ਖਿਦਮਤ ਵਿੱਚ ਕੋਈ ਕਮੀ ਨਾ ਆਵੇ। ਹੱਸਦਿਆਂ ਹੋਇਆਂ ਸਿੰਘ ਸਰ ਬੁਲੰਦ ਖਾਨ ਨੂੰ ਪਾਲਕੀ ਵਿੱਚ ਬਿਠਾਉਣ ਲੱਗੇ। ਸਿਰ ਬਚਾ ਕੇ ਖਾਨ ਸਾਹਿਬ, ਪਾਲਕੀ ਦੀ ਛੱਤ ਨਾਲ ਵੱਜਦੇ ਸਰ ਬੁਲੰਦ ਖਾਨ ਦੇ ਸਿਰ ਨੂੰ ਬਚਾਉਂਦਿਆਂ ਇੱਕ ਸਿੰਘ ਬੋਲਿਆ। ਪਾਲਕੀ ਦੇ ਮਗਰ ਬੰਦੀ ਬਣਾਏ ਗਏ ਗਿਲਜੀਆਂ ਦੀ ਇੱਕ ਟੁਕੜੀ ਵੀ ਤੋਰ ਲਈ ਗਈ ਤੇ ਮਗਰੋਂ ਇਸੇ ਤਰ੍ਹਾਂ ਕੀਤਾ ਗਿਆ। ਜਿਸ ਵੀ ਮੁਹਿੰਮ ਤੇ ਸਰਦਾਰ ਚੜ੍ਹਤ ਸਿੰਘ ਚੜ੍ਹਦਾ, ਪਾਲਕੀ ਨਾਲ ਹੀ ਲਿਜਾਂਦਾ। ਜਦ ਵੀ ਕੋਈ ਪੁੱਛਦਾ ਕਿ ਇਸ ਵਿੱਚ ਕੌਣ ਹੈ ਤਾਂ ਸਿੰਘ ਬੋਲਦੇ, ਅਬਦਾਲੀ ਦਾ ਚਾਚਾ। ਕਦੇ-ਕਦੇ ਹਤਕ ਮਹਿਸੂਸ ਕਰਦਾ ਹੋਇਆ ਬੁਲੰਦ ਖਾਨ ਸਿੰਘਾਂ ਨੂੰ ਬੇਨਤੀ ਕਰ ਕਰਦਾ ਤਰਲੇ ਪਾਉਂਦਾ ਕਿ ਉਸ ਨੂੰ ਛੱਡ ਦੇਣ ਤਾਂ ਸਿੰਘ ਅੱਗੋਂ ਬੋਲਦੇ, ਚੰਗਾ ਖਾਣ ਪੀਣ ਦੇ ਰਹੇ ਹਾਂ ਤੁਹਾਨੂੰ ਖਾਨ ਸਾਹਿਬ, ਪਾਲਕੀ ਵਿੱਚ ਲੈ ਕੇ ਜਾਂਦੇ ਹਾਂ, ਨਾਲ ਜਿੱਧਰ ਵੀ ਜਾਂਦੇ ਹਾਂ, ਤੁਹਾਨੂੰ ਤਕਲੀਫ ਕਿਸ ਗੱਲ ਦੀ ਹੈ? ਤੇ ਇਹ ਕਹਿੰਦਿਆਂ ਸਿੰਘ ਹੱਸਣ ਲੱਗਦੇ। ਬਸ ਇਹੋ ਤਕਲੀਫ ਹੈ, ਇਹੋ ਹਾਸਾ, ਮਜ਼ਾਕ ਦਾ ਪਾਤਰ ਬਣ ਗਿਆ ਹਾਂ। ਮੈਨੂੰ ਡੋਲੀ ਵਿੱਚੋਂ ਕੱਢੋ, ਫਿਰ ਭਾਵੇਂ ਗੋਲੀ ਮਾਰ ਦਿਓ, ਤਰਲੇ ਪਾਉਂਦਾ ਖਾਨ ਬੋਲਿਆ। ਤੇ ਜਦ ਹਿੰਦੁਸਤਾਨ ਵਿੱਚੋਂ ਤੁਸੀਂ ਜਮਨਾ ਪਾਰ ਆਲੇ ਸਾਡੇ ਭਰਾਵਾਂ ਦੀਆਂ ਧੀਆਂ ਧੀਆਂ ਭੈਣਾਂ ਗਾਈਆਂ ਦੇ ਵੱਗ ਵਾਂਗ ਹੱਕ ਕੇ ਲਿਜਾਂਦੇ ਹੋ ਤਾਂ ਉਹਨਾਂ ਨੂੰ ਹਤਕ ਮਹਿਸੂਸ ਨਹੀਂ ਹੁੰਦੀ ਹੋਊ? ਤੁਹਾਡੀ ਤਕਲੀਫ ਤਕਲੀਫ ਹੈ ਤੇ ਦੂਜੇ ਦੀ ਤਕਲੀਫ ਮੌਜ ਮੇਲਾ ਹੈ ਤੁਹਾਡੇ ਲਈ। ਕੀ ਭੁੱਲ ਗਿਆ ਤੁਹਾਨੂੰ ਕਿਵੇਂ ਗਜ਼ਨੀ ਦੇ ਬਾਜ਼ਾਰਾਂ ਵਿੱਚ ਹਿੰਦੁਸਤਾਨੀ ਤੀਵੀਆਂ ਦੀ ਮੰਡੀ ਲੱਗਦੀ ਹੈ? ਇੱਕ ਸਿੰਘ ਰੋਹ ਵਿੱਚ ਆਉਂਦਾ ਹੋਇਆ ਬੋਲਿਆ। ਮੇਰੀ ਤੌਬਾ, ਜੇ ਕੋਈ ਕਹਿ ਦੇਵੇ ਕਿ ਇੱਕ ਵੀ ਔਰਤ ਵੇਚੀ ਜਾਂ ਖਰੀਦੀ ਹੈ ਤਾਂ ਮੈਂ ਤੁਹਾਡਾ ਦੇਣਦਾਰ ਹੋਵਾਂਗਾ। ਸਾਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਪਰ ਜੇ ਹੁਣ ਰਿਹਾਈ ਚਾਹੁੰਦਾ ਏ ਤਾਂ ਕਰੋੜ ਰੁਪਈਆ ਲੱਗੇਗਾ। ਜੇ ਕਰ ਲਵੇਂਗਾ ਪ੍ਰਬੰਧ ਤਾਂ ਦੇਖ ਲੈ। ਇੱਕ ਸਿੰਘ ਨੇ ਇਹ ਬੋਲ ਕੇ ਸਰ ਬੁਲੰਦ ਖਾਨ ਨੂੰ ਚੁੱਪ ਇੱਕ ਸਿੰਘ ਦੇ ਇਹ ਬੋਲ ਸੁਣ ਕੇ ਬੁਲੰਦ ਖਾਨ ਚੁੱਪ ਹੋ ਗਿਆ। ਉਸਨੇ ਸਰਦਾਰ ਚੜ੍ਹਤ ਸਿੰਘ ਨੂੰ ਆਪਣੇ ਵੱਲ ਆਉਂਦਾ ਤੱਕਿਆ। ਅੱਲਾ ਕਰੇ ਸਰਦਾਰ ਚੜ੍ਹਤ ਸਿੰਘ ਜਲਦੀ ਹੀ ਬਾਦਸ਼ਾਹ ਬਣੇ ਤੇ ਪੰਜਾਬ ਦੀ ਵਾਂਗਡੋਰ ਸੰਭਾਲੇ। ਮੇਰੇ ਜਿਹਾ ਨਾਚੀਜ਼ ਸਰਦਾਰ ਦਾ ਫੌਜਦਾਰ ਕਹਾਉਣ ਵਿੱਚ ਮਾਣ ਮਹਿਸੂਸ ਕਰੇ ਕਰੇਗਾ। ਇਹ ਸੁਣ ਕੇ ਸਰਦਾਰ ਬੋਲਿਆ, ਬਾਦਸ਼ਾਹੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਖਾਲਸੇ ਨੂੰ ਬਖਸ਼ ਹੀ ਗਏ ਹਨ ਖਾਨ ਸਾਹਿਬ। ਤੁਹਾਡੇ ਨਾਲ ਕੋਈ ਨਿੱਜੀ ਵੈਰ ਵਿਰੋਧ ਨਹੀਂ। ਤੁਹਾਨੂੰ ਤਾਂ ਅਸੀਂ ਕੈਦ ਸਿਰਫ ਇਸ ਲਈ ਕੀਤਾ ਹੈ ਕਿ ਅਬਦਾਲੀ ਤੱਕ ਖਬਰ ਪਹੁੰਚ ਜਾਏ ਕਿ ਸਿੰਘਾਂ ਨੇ ਉਸ ਦਾ ਚਾਚਾ ਕੈਦ ਕਰ ਲਿਆ ਹੈ। ਪਰ ਜੇ ਤੁਸੀਂ ਮੈਨੂੰ ਰਿਹਾ ਕਰ ਦੇਵੋ ਤਾਂ ਇਹ ਗੱਲ ਖਾਲਸੇ ਦੇ ਸੁਭਾਅ ਦੇ ਜ਼ਿਆਦਾ ਨੇੜੇ ਹੋਏਗੀ। ਖਾਲਸਾ ਸ਼ਰਨ ਆਇਆਂ ਤੇ ਸਦਾ ਰਹਿਮ ਕਰਦਾ ਹੈ। ਇਹ ਗੱਲ ਵੱਡੀ ਸੋਭਾ ਵਾਲੀ ਹੋਵੇਗੀ ਕਿ ਸਿੰਘਾਂ ਹੱਥ ਅਬਦਾਲੀ ਦਾ ਚਾਚਾ ਆ ਗਿਆ ਸੀ ਤੇ ਉਹਨਾਂ ਨੇ ਮੁਆਫ ਕਰਦਿਆਂ ਛੱਡ ਦਿੱਤਾ। ਸਰਬੁਲੰਦ ਖਾਨ ਦੀ ਇਹ ਗੱਲ ਸੁਣ ਕੇ ਸਰਦਾਰ ਚੜ੍ਹਤ ਸਿੰਘ ਪ੍ਰਸੰਨ ਹੋਇਆ ਤੇ ਉਸ ਨੂੰ ਛੱਡ ਦਿੱਤਾ। ਧੰਨਵਾਦ।